ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਜੀ, ਮਗਰ ਹੈਗੀ ਹੈ ਵੱਛੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਦੀਪ ਸਿੰਘ, ਸਹਿਣਾ ਜੀ, ਬਰਨਾ।
ਪਿੰਡ? ਜ਼ਿਲ੍ਹਾ? ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਵੀਰੇ ਪਹਿਲੇ ਸੂਏ ਸੂਈ ਵੀ ਆ ਤੇ ਦੂਜੇ ਸੂਏ ਵਾਸਤੇ ਤਿੰਨ ਮਹੀਨੇ ਦੀ ਗੱਭਣ ਆ।
ਹਾਂਜੀ। ਠੀਕ ਹੈ ਜੀ।
ਠੰਡੀ ਸੀਲ ਆ, ਦੇਖ।
ਹਾਂਜੀ, ਠੀਕ ਹੈ ਜੀ। ਤਿੰਨ ਮਹੀਨੇ ਦੀ ਗੱਭਣ ਚੈੱਕ ਕਰਵਾਈ ਵੀ?
ਹਾਂ, ਚੈੱਕ ਕਰਾਈ ਵੀ ਆ ਵੀ ਅਗਲਾ ਆਪਦੀ ਕਰਾ ਕੇ ਲੈ, ਤਸੱਲੀ ਕਰਾ ਕੇ ਲੈ।
ਤੇ ਟੀਕਾ ਕਿਹੜਾ ਭਰਾ ਬਾਈ?
ਟੀਕਾ ਇਹਦੇ ਇੱਕ ਬੇ- ਵੇਰਕਾ ਦੇ ਹੀ ਮੈਨ ਦਾ ਲੱਗਿਆ ਵਾ।
ਹੀ ਮਹੀਨੇ ਦਾ?
ਹਾਂ, ਸੱਜਰ ਦਾ ਪੱਚੀ ਪਲੱਸ ਦਾ ਰਿਕਾਰਡ ਹੈਗਾ।
ਠੀਕ ਹੈ ਜੀ। ਠੀਕ ਹੈ ਜੀ, ਸੱਜਰ ਦਾ।
ਹੂੰ।
ਤੋਰ ਦੋ ਜੀ ਮਾੜਾ ਜਿਹਾ, ਕੋਈ ਗੱਲ ਨਹੀਂ, ਲੇਵਾ ਦਿਖਾ ਦਿੰਦੇ ਆਪਾਂ। ਤੇ ਬੱਸੀ ਇਹ ਕਿੰਨੇ ਟਾਈਮ ਦੀ ਹੋਗੀ ਬੱਸੀ?
ਬੱਸੀ ਦਾ ਤਾਂ ਵੀਰੇ ਪਤਾ ਨਹੀਂ, ਊਂ ਆਪਣਾ ਪੱਚੀ ਪਲੱਸ ਦਾ ਰਿਕਾਰਡ ਹੈ ਇਹਦਾ।
ਠੀਕ ਹੈ, ਠੀਕ ਹੈ। ਬੱਸੀ ਦਾ ਤੈਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਲੋ ਜੀ, ਮਗਰੀ ਆਈ ਆ ਬਾਈ। ਵਪਾਰ ਦਾ ਕੰਮ ਆ ਨਾ ਆਪਣਾ?
ਵਪਾਰ ਦਾ ਕੰਮ, ਹਾਂ ਵੀ।
ਹਾਂ ਹਾਂ ਬਾਈ, ਵਪਾਰ ਦਾ ਕੰਮ ਆ। ਮਾੜਾ ਖਿੱਚ ਲਓ ਮਾੜਾ, ਚੁੰਗ ਨਾ ਜਾਵੇ ਛੇਤੀ। ਲੋ ਜੀ, ਚੈੱਕ ਕਰ ਸਕਦੇ ਭਰਾ ਬੱਸੀ ਦੀ ਫੇਸ ਕੁਆਲਿਟੀ, ਕੱਦ ਬੈੱਡ ਤੇ ਮੰਨ ਕੇ ਚੱਲੋ ਜੀ ਤਿੰਨ ਜੀ ਆ। ਬਾਕੀ ਬਾਈ ਕਹਿੰਦਾ ਟੀਕਾ ਵੀ ਬਹੁਤ ਸੋਹਣਾ
ਟੀਕਾ ਵੀ ਸੈਕਸਡ ਲੱਗਿਆ ਹੋਇਆ ਇਹਦੇ ਵੀਰੇ, ਦੂਜਾ ਨਹੀਂ
ਸੈਕਸ ਲੱਗਿਆ ਬਾਈ। ਠੀਕ ਹੈ ਜੀ,
ਲੈ ਮੂੰਹ ਆ ਦੇਖ ਬੱਸੀ ਦਾ ਬੜਾ ਚੰਗਾ
ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੰਦ ਬੰਦ ਥੋੜਾ ਜਿਹਾ ਬੱਚੇ ਦਾ ਕਰਦੀ ਆ।
ਆ ਦੇਖ ਦੁਬਾਰੇ ਦੇਖ ਇੱਕ ਕਿਹੜਾ
ਬਸ ਠੀਕ ਹੈ ਜੀ।
ਦੇਖ ਮੂੰਹ ਆ,
ਲਓ ਬਸ ਮੂੰਹ ਤਾਂ ਕੀ ਗੱਲ ਹੈ, ਬਸ ਬੰਨ ਦੇ ਬੰਨ ਦੇ, ਦੇਖਦਾ ਫੇਸ ਦੇਖ ਸਕਦੇ ਭਰਾ, ਠੀਕ ਹੈ ਜੀ।
ਦੇਖ ਪੂਰੀ
ਤੋਰ ਦੇ ਹੋਰ ਤੋਰ ਦੇ ਲੈ। ਲਓ ਜੀ, ਲੇਵਾ ਤੁਹਾਡਾ ਸਾਹਮਣੇ ਹੈ ਜੀ, ਨਾੜਾ ਨੂੜਾ।
ਦੇਖ
ਅਹ ਬਾਕੀ ਬੰਨ ਦੋ ਵੀਰੇ, ਕੋਈ ਗੱਲ ਨਹੀਂ।
ਰਾਜੀ ਰੂਜੀ ਪੂਰੀ ਆ, ਸੰਮੀ ਭਰੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਲਓ ਜੀ, ਬਸ ਠੀਕ ਹੈ ਵੀਰੇ, ਬੰਨ ਦੇ ਬੰਨ ਦੇ। ਲਓ ਜੀ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ।
ਡਰਦੀ ਆ ਵੀਰੇ, ਊਂ ਤਾਂ ਠੰਡੀ ਸੀਲ ਆ ਪੂਰੀ।
ਅਹ ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.